ਪਹਿਲਾਂ ਆਊਗਾ ਨਾਕੋ, ਫਿਰ ਆਊਗਾ ਟੈਬੋ। ਟੈਬੋ ਤੇ ਕਾਜ਼ਾ ਦੇ ਵਿਚਕਾਰ ਇੱਕ ਬਹੁਤ ਹੀ ਘੈਂਟ ਲੋਕੇਸ਼ਨ ਪੈਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਯਾਦੀ ਚਹਿਲ ਵਲੌਗਸ ਤੇ। ਤੇ ਅੱਜ ਆਪਾਂ ਤੁਹਾਨੂੰ Spiti Valley ਦੀ ਇੱਕ ਐਵੇਂ ਦੀ ਲੋਕੇਸ਼ਨ ਦੱਸਾਂਗੇ ਜਿਹਨੂੰ ਤੁਸੀਂ ਬਿਲਕੁਲ ਵੀ ਮਿਸ ਨਾ ਕਰਿਓ। ਟਾਈਮਿੰਗ ਦੀ ਗੱਲ ਕਰੀਏ ਤਾਂ ਤੁਸੀਂ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਉੱਥੇ ਜਾ ਸਕਦੇ ਹੋ, ਤੇ ਸੀਜ਼ਨ ਦੀ ਗੱਲ ਕਰੀਏ ਤਾਂ ਮਈ ਜਾਂ ਜੂਨ ਤੋਂ ਲੈ ਕੇ ਅਕਤੂਬਰ ਤੱਕ ਤੁਹਾਨੂੰ ਵਧੀਆ ਰਸਤਾ ਮਿਲ ਜੂਗਾ। ਅਦਰਵਾਈਜ਼ ਜਦੋਂ ਜ਼ਿਆਦਾ ਠੰਡ ਪੈ ਜਾਂਦੀ ਹੈ ਤਾਂ ਉਦੋਂ ਬਰਫ਼ ਦੇ ਨਾਲ ਸਮਟਾਈਮਜ਼ ਰਸਤਾ ਵੀ ਕਲੋਜ਼ ਹੋ ਜਾਂਦਾ। ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਆਪਣਾ Spiti Valley ਦਾ ਟ੍ਰਿਪ ਅਗਰ ਪਲਾਨ ਕਰ ਰਹੇ ਹੋ ਤਾਂ ਇਹਨੂੰ ਜ਼ਰੂਰ ਐਡ ਕਰਿਓ। ਬਹੁਤ ਹੀ ਘੈਂਟ ਲੋਕੇਸ਼ਨ ਹੈ। ਜਦੋਂ ਤੁਸੀਂ ਇੱਧਰੋਂ ਸ਼ਿਮਲਾ ਵਾਲੀ ਸਾਈਡ ਤੋਂ ਜਾ ਰਹੇ ਹੋਵੋਗੇ ਜਾਂ ਉੱਪਰੋਂ ਆ ਰਹੇ ਹੋਵੋਗੇ ਕਾਜ਼ਾ ਤੋਂ, ਜਾਂ ਤੁਸੀਂ ਇੱਧਰੋਂ ਸ਼ਿਮਲਾ ਤੋਂ ਜਾ ਰਹੇ ਹੋ ਚਿਤਕੁਲ ਹੋ ਕੇ ਜਾਂ ਬਿਨਾਂ ਚਿਤਕੁਲ ਹੋਏ ਵੀ ਅਗਰ ਤੁਸੀਂ ਸਿੱਧਾ ਜਾ ਰਹੇ ਹੋ, ਜਿਹੜੀ ਕਿ 20 ਕਿਲੋਮੀਟਰ ਪਊਗੀ ਤੁਹਾਨੂੰ ਟੈਬੋ ਤੋਂ, ਤੇ ਉੱਥੋਂ ਉਸ ਲੋਕੇਸ਼ਨ ਤੋਂ ਅੱਗੇ 80 ਕਿਲੋਮੀਟਰ ਪਊਗਾ ਕਾਜ਼ਾ। ਤਾਂ ਜੇ ਤੁਸੀਂ ਕਾਜ਼ਾ ਤੋਂ ਆ ਰਹੇ ਹੋ ਤਾਂ ਤੁਹਾਨੂੰ 80 ਕਿਲੋਮੀਟਰ ਪਊਗੀ ਇਹ ਲੋਕੇਸ਼ਨ। ਰਾਸਤੇ ਦੇ ਵਿੱਚ ਤੁਹਾਨੂੰ BSF ਦੀ ਚੌਂਕੀ ਵੀ ਮਿਲੂਗੀ, ਠੀਕ ਹੈ, ਨਾਕਾ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਉਹ ਕ੍ਰਾਸ ਕਰਕੇ BSF ਦਾ ਨਾਕਾ ਅਗਰ ਤੁਸੀਂ ਇੱਧਰੋਂ ਜਾ ਰਹੇ ਹੋ ਟੈਬੋ ਵਾਲੀ ਸਾਈਡ ਤੋਂ ਤਾਂ ਤੁਹਾਨੂੰ 12 ਕਿਲੋਮੀਟਰ ਅੱਗੇ ਜਾ ਕੇ ਤੁਹਾਨੂੰ ਨਾਕਾ ਮਿਲੂਗਾ 10 ਕਿਲੋਮੀਟਰ ਤੇ। ਤੇ ਉਸ ਤੋਂ 2 ਕਿਲੋਮੀਟਰ ਅੱਗੇ ਜਾ ਕੇ ਲੈਫਟ ਜਦੋਂ ਤੁਸੀਂ ਥੱਲੇ ਉਤਰ ਜਾਓਗੇ ਰੋਡ ਤੋਂ, ਬਹੁਤ ਸਾਫ਼ ਰੋਡ ਬਣੀ ਹੋਈ ਹੈ, ਤੁਹਾਨੂੰ ਉਹ ਇੱਕ welcome ਵਾਲਾ ਗੇਟ ਜਿਹਾ ਵੀ ਮਿਲ ਜੂਗਾ। ਤਾਂ ਤੁਸੀਂ ਪਹੁੰਚ ਜਾਓਗੇ ਜੀ gue monastery ਦੇ ਵਿੱਚ। ਬਹੁਤ ਫੇਮਸ ਲੋਕੇਸ਼ਨ ਹੈ। ਇੱਥੇ 500 ਸਾਲ ਪੁਰਾਣੀ ਮੰਮੀ ਰੱਖੀ ਹੋਈ ਹੈ, ਜਿਹੜੀ ਕਿ ਇੰਡੋ ਤਿੱਬਤੀਅਨ ਜਦੋਂ ਲੈਂਡਸਲਾਈਡ ਹੋਇਆ ਸੀ, ਲੈਂਡਸਲਾਈਡ ਕਲੀਅਰ ਕਰਦੇ ਹੋਏ ਉੱਥੇ ਲੋਕਲ ਪੁਲਿਸ ਨੂੰ ਮੰਮੀ ਜੀ, ਇੱਕ ਤਾਂ ਆਪਾਂ ਆਪਣੀ ਮੰਮੀ ਨੂੰ ਮੰਮੀ ਜੀ ਕਹਿੰਦੇ ਆ, ਉਹ ਮੰਮੀ ਨਹੀਂ, 500 ਸਾਲ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਇਸ ਪੋਜੀਸ਼ਨ ਦੇ ਵਿੱਚ ਬੈਠੀ ਸੀ, ਮੈਡੀਟੇਸ਼ਨ ਵਾਲੀ ਦੇ ਵਿੱਚ, ਤੇ ਅੱਜ ਵੀ ਉਹ ਨੇਚਰ ਨੇ ਪ੍ਰੀਜ਼ਰਵ ਕੀਤੀ ਹੋਈ ਹੈ। ਉਹ ਜਿਹੜੀ ਮੰਮੀ ਦੀ ਬਾਡੀ ਕਹਿ ਲਓ ਜਾਂ ਸਟੈਚੂ ਕਹਿ ਲਓ, ਉਹ ਅੱਜ ਵੀ ਮੈਡੀਟੇਸ਼ਨ ਪੋਜੀਸ਼ਨ ਦੇ ਵਿੱਚ ਐਦਾਂ ਬੈਠਾ ਤੇ ਉਹਦੇ ਉਦਾਂ ਹੀ ਨਹੁੰ ਵੱਧ ਰਹੇ ਆ, ਉਵੇਂ ਹੀ ਉਹਦੀ ਸਕਿਨ ਹੈ, ਉਵੇਂ ਹੀ ਉਹਦੇ ਵਾਲਾਂ ਵਗੈਰਾ ਦੀ ਗਰੋਥ ਹੋ ਰਹੀ ਹੈ। ਤਾਂ ਬਹੁਤ ਸੋਹਣੀ ਚੀਜ਼ ਹੈ ਇਹ gue village. ਤੁਸੀਂ ਜਾਓਗੇ ਉੱਥੇ gue monastery ਪੁੱਛ ਕੇ ਤੁਸੀਂ ਬੜੇ ਆਰਾਮ ਨਾਲ ਪਹੁੰਚ ਜਾਓਗੇ। ਤਾਂ ਉੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਘੁੰਮਣ ਵਾਸਤੇ। ਇਹਦੀ ਜਿਹੜੀ ਪਿਛਲੀ ਕਹਾਣੀ ਹੈ 500 ਸਾਲ ਪੁਰਾਣੀ, ਇਹ ਮੰਨਦੇ ਨੇ ਵੀ ਜਿਹੜੀ ਇੱਕ ਪੁਰਾਣੀ ਬੁੱਧਿਸਟ ਮੌਂਕ ਸੀਗੀ ਇਹ, ਉਹਨੇ ਆਪਦੇ ਪਿੰਡ ਨੂੰ ਪਲੇਗ ਪੈ ਜਾਂਦਾ ਸੀ ਪਹਿਲਾਂ, ਕਹਿੰਦੇ ਪਿੰਡਾਂ 'ਚ ਫੈਲ ਜਾਂਦਾ ਸੀ, ਤਾਂ ਉਹਨੇ ਆਪਦੇ ਪਿੰਡ ਨੂੰ ਬਚਾਉਣ ਦੀ ਖਾਤਰ ਹਨਾ ਵੀ ਉਹਨੇ ਆਪਦੀ ਕੁਰਬਾਨੀ ਦਿੱਤੀ ਸੀ। ਤਾਂ ਉਹ ਉਵੇਂ ਹੀ ਬੈਠੀ ਹੈ ਜਿਵੇਂ ਮੈਡੀਟੇਸ਼ਨ ਦੀ ਪੋਜੀਸ਼ਨ 'ਚ ਬੈਠੀ ਸੀ। ਬਸ ਉਹ ਸਿਰਫ ਨਾ ਕੋਈ ਆਕਸੀਜਨ ਲੈ ਰਹੀ ਹੈ ਨਾ ਕੁਝ ਹੋਰ, ਉਹ ਜਸਟ ਐਦਾਂ ਹੀ ਬੈਠੀ ਹੈ ਸਿੰਪਲ ਅੱਖਾਂ ਬੰਦ ਕਰਕੇ। ਉਵੇਂ ਹੀ ਉਹਦੇ ਨਹੁੰ ਨੂੰ ਸਾਰਾ ਕੁਝ ਵੱਧ ਰਿਹਾ। ਤਾਂ ਉਹਨੂੰ ਅੱਜ ਵੀ ਸ਼ੀਸ਼ੇ ਦੇ ਵਿੱਚ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ। ਜਦੋਂ ਪੁਲਿਸ ਨੂੰ ਮਿਲੀ ਸੀ ਉਸ ਤੋਂ ਬਾਅਦ 1975 ਦੇ ਵਿੱਚ ਮਿਲੀ ਸੀਗੀ ਇਹ, ਤਾਂ ਲੋਕ ਬਹੁਤ ਸਤਿਕਾਰ ਕਰਦੇ ਆ ਉਸਦਾ। ਸਵੇਰੇ ਸ਼ਾਮ ਉਹਦੀ ਮਤਲਬ ਕਿ ਵੀ ਬੁੱਧਿਸਟ ਮੌਂਕ ਨੇ ਜਿਹੜੇ, ਉਹ ਪੂਜਾ ਵਗੈਰਾ ਵੀ ਕਰਦੇ ਆ, ਹਨਾ। ਉੱਥੇ ਆਰਤੀ ਟਾਈਪ ਜਿਹੜਾ ਉਹਨਾਂ ਦਾ ਹੁੰਦਾ ਸਿਸਟਮ, ਉਹ ਸਾਰਾ ਪੂਰੀ ਮਤਲਬ ਕਿ ਵੀ ਰੀਤੀ ਰਿਵਾਜਾਂ ਨਾਲ ਨਿਭਾਇਆ ਜਾਂਦਾ ਹੈਗਾ। ਤੇ ਇਸ ਬੁੱਧਿਸਟ ਮੌਂਕ ਦਾ ਨਾਮ ਸੀਗਾ ਸਾਂਗਾ ਟੈਂਜ਼ਿਨ। ਤਾਂ ਇਹ ਮਤਲਬ ਕਿ ਵੀ ਇਹਨੇ ਆਪਦੇ ਪਿੰਡ ਨੂੰ ਪਲੇਗ ਤੋਂ ਬਚਾਇਆ ਸੀ। ਬਹੁਤ ਫੇਮਸ ਲੋਕੇਸ਼ਨ ਹੈ ਇਹ। ਅਗਰ ਤੁਸੀਂ ਸਪੀਤੀ ਵੈਲੀ ਦਾ ਟ੍ਰਿਪ ਪਲਾਨ ਕਰ ਰਹੇ ਹੋ ਤਾਂ ਇੱਥੇ ਮੇਕ ਸ਼ੋਰ ਕਿ ਤੁਸੀਂ ਇੱਥੇ ਜ਼ਰੂਰ ਹੋ ਕੇ ਆਇਓ। ਬਹੁਤ ਵਧੀਆ ਚੀਜ਼ ਆ ਦੇਖਣ ਵਾਲੀ। ਕਈ ਹੁੰਦੇ ਆ ਵੀ ਜਿਨ੍ਹਾਂ ਦੇ ਦਿਲ ਕਮਜ਼ੋਰ ਹੁੰਦੇ ਆ, ਉਹ ਦੇਖ ਕੇ ਡਰੀ ਜਾਣਗੇ ਵੀ ਆਹ ਕੀ ਚੀਜ਼ ਆ, ਹਨਾ। ਤੇ ਥੋੜਾ ਜਿਹਾ ਦਿਲ ਤਕੜਾ ਕਰਕੇ ਉੱਥੇ ਜਾਇਓ, ਵਧੀਆ ਇਸ ਚੀਜ਼ ਨੂੰ ਦੇਖਿਓ, ਮਿਸ ਨਾ ਕਰਿਓ ਇਸ ਚੀਜ਼ ਨੂੰ, ਜ਼ਰੂਰ ਦੇਖਿਓ ਤੇ ਆਪਣੇ ਨਾਲ ਵੀਡੀਓ ਜਾਂ ਫੋਟੋ ਵਗੈਰਾ ਆਪਣੀ ਜ਼ਰੂਰ ਸ਼ੇਅਰ ਕਰਿਓ। ਅਗਰ ਤੁਸੀਂ ਆਪਣੀ ਵੀਡੀਓ ਦੇਖ ਕੇ ਉੱਥੇ ਪਹੁੰਚੇ ਤਾਂ ਆਪਾਂ ਨੂੰ ਤੁਸੀਂ ਕਮੈਂਟਸ ਵਿੱਚ ਵੀ ਦੱਸ ਸਕਦੇ ਹੋ। ਜਾਣ ਲਈ ਤੁਸੀਂ ਆਪਣਾ ਆਧਾਰ ਕਾਰਡ ਜ਼ਰੂਰ ਰੱਖਿਓ, ਤੁਹਾਡੀ ਐਂਟਰੀ ਹੋਊਗੀ ਪ੍ਰੋਪਰ, ਠੀਕ ਹੈ ਜੀ। BSF ਚੌਂਕੀ ਜਦੋਂ ਤੁਸੀਂ ਕ੍ਰਾਸ ਕਰੋਗੇ, ਨਾਕਾ ਜਦੋਂ BSF ਵਾਲਿਆਂ ਦਾ, ਤਾਂ ਉੱਥੇ ਤੁਹਾਨੂੰ ਆਪਣਾ ਆਧਾਰ ਕਾਰਡ ਦਿਖਾਉਣਾ ਪੈ ਸਕਦਾ ਅਗਰ ਉਹ ਮੰਗਣਗੇ ਤਾਂ। ਤਾਂ ਬਹੁਤ ਲੋਕੀ ਆਉਂਦੇ ਇੱਥੇ ਦੇਖਣ ਦੇ ਲਈ, ਤਾਂ ਰਿਸਪੈਕਟ ਰੱਖਿਓ ਇੱਕ, ਕਿਉਂਕਿ ਉੱਥੋਂ ਦੇ ਲੋਕਾਂ ਦੇ ਵਿੱਚ ਬਹੁਤ ਰਿਸਪੈਕਟ ਹੈ ਮੰਮੀ ਦੇ ਵਾਸਤੇ। ਤਾਂ ਉਹ ਪੂਜਦੇ ਆ, ਮੰਨਦੇ ਆ ਇਸ ਚੀਜ਼ ਨੂੰ ਵੀ ਉਹਨੇ ਸਾਡੇ ਪਿੰਡ ਨੂੰ ਬਚਾਇਆ ਸੀਗਾ। ਤਾਂ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ ਵੀ ਤੁਸੀਂ ਸਪੀਤੀ ਵੈਲੀ ਦੇ ਵਿੱਚ ਕਿਹੜੀ ਇੱਕ ਐਵੇਂ ਦਾ ਹਿਡਨ ਜੈਮ ਹੈ ਜਿਹੜਾ ਤੁਸੀਂ ਮਿਸ ਨਹੀਂ ਕਰਨਾ ਤੇ ਬਹੁਤ ਫੇਮਸ ਹੈ ਸਪੀਤੀ ਵੈਲੀ ਦੇ ਵਿੱਚ। ਜਦੋਂ ਵੀ ਕੋਈ ਵੀ ਟ੍ਰਿਪ ਕਰਦਾ ਤਾਂ ਉਹ ਇੱਥੇ ਇੱਕ ਵਾਰੀ ਜ਼ਰੂਰ ਹੋ ਕੇ ਆਉਂਦੇ ਆ। ਤਾਂ ਇੱਥੇ ਤੁਸੀਂ ਵੀ ਜ਼ਰੂਰ ਜਾਇਓ ਤੇ ਉੱਥੇ ਤੁਹਾਨੂੰ ਖਾਣ ਪੀਣ ਦੇ ਲਈ ਢਾਬੇ ਵਗੈਰਾ ਮਿਲ ਜਾਣਗੇ। ਉੱਥੇ ਤੁਸੀਂ ਉੱਥੇ ਕੌਫੀ, ਟੀ ਜੋ ਵੀ ਪੀਣਾ, ਮੈਗੀ ਵਗੈਰਾ ਖਾਣਾ, ਉਹ ਤੁਸੀਂ ਖਾ ਕੇ ਆਪਣਾ ਵਧੀਆ ਆਨੰਦ ਮਾਣ ਸਕਦੇ ਹੋ। ਤਾਂ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ, ਸਪੀਤੀ ਵੈਲੀ ਦੀ ਇੱਕ ਹਿਡਨ ਜੈਮ ਜਿਹੜੀ ਲੋਕੇਸ਼ਨ ਹੈ, ਥੋੜਾ ਜਿਹਾ ਸਾਈਡ ਤੇ ਹਟ ਕੇ ਰਹਿ ਜਾਂਦੀ ਹੈ, ਮੇਨ ਰੋਡ ਤੇ ਨਹੀਂ ਮਿਲੂਗੀ ਤੁਹਾਨੂੰ। ਤਾਂ ਇਸ ਨੂੰ ਜ਼ਰੂਰ ਕਵਰ ਕਰ ਲਿਓ ਤੇ ਆਪਣੀ ਆਈਟਨਰੀ ਦੇ ਵਿੱਚ ਜ਼ਰੂਰ ਐਡ ਕਰ ਲਿਓ ਇਸ ਚੀਜ਼ ਨੂੰ। ਤੇ ਇਹ ਸੀਗੀ ਜੀ ਆਪਣੀ ਤੁਹਾਡੇ ਵਾਸਤੇ ਰੈਕਮੈਂਡੇਸ਼ਨ ਹਿਡਨ ਜੈਮ ਦੇ ਲਈ। ਉਹ ਬਹੁਤ ਹੀ ਘੈਂਟ ਲੋਕੇਸ਼ਨ ਹੈ, ਬਹੁਤ ਯੂਨੀਕ ਚੀਜ਼ ਹੈ। ਤੇ ਤੁਸੀਂ ਜੇ ਪਹਿਲਾਂ ਸੁਣਿਆ ਹੋਇਆ ਤਾਂ ਇਹ ਚੀਜ਼ ਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਤਾਂ ਮਿਲਦੇ ਆ ਜੀ ਨੈਕਸਟ ਵਲੌਗ ਚ guys, bye bye, take care, ਸਤਿ ਸ਼੍ਰੀ ਅਕਾਲ।